ਇੱਕ ਪਾਸੇ ਕਿਸਾਨ ਐਮਐਸਪੀ ਦੀ ਗਰੰਟੀ ਸਣੇ ਕਈ ਹੋਰ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਦੂਸਰੇ ਹੀ ਪਾਸੇ ਪਾਤੜਾਂ ਦੇ ਇੱਕ ਕਿਸਾਨ ਦੇ ਵੱਲੋਂ ਆਪਣੀ ਇੱਕ ਹਵੇਲੀ ਕਿਸਾਨਾਂ ਦੇ ਲਈ ਸਮਰਪਿਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਹਵੇਲੀ ਅੰਨਦਾਤਾਵਾਂ ਦੇ ਲਈ ਹੈ। ਅੰਨਦਾਤਾ ਕਦੇ ਵੀ ਆ ਕੇ ਇਸ ਹਵੇਲੀ ਦੇ ਵਿੱਚ ਆਪਣੀ ਕੋਈ ਵੀ ਮੀਟਿੰਗ ਜਾਂ ਫਿਰ ਖਾਣ ਪੀਣ ਕਰ ਸਕਦੇ ਨੇ। ਇਹ ਇਹ ਜਿਹੜੀ ਸਾਰੀ ਦੀ ਸਾਰੀ ਹਵੇਲੀ ਹੈ, ਕਿਸਾਨਾਂ ਦੇ ਲਈ ਅਸੀਂ ਸਮਰਪਿਤ ਕਰ ਸਕਦੇ ਹਾਂ। ਪਾਤੜਾਂ ਦੇ ਇਸ ਕਿਸਾਨ ਦਾ ਕਹਿਣਾ ਹੈ ਕਿ ਜਿੱਥੇ ਇੱਕ ਪਾਸੇ ਕਿਸਾਨ ਸਾਡੇ ਲਈ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਸਾਡੇ ਲਈ ਉਹ ਇਹ ਮੰਗਾਂ ਮੰਨ ਮਨਵਾ ਰਹੇ ਨੇ, ਤਾਂ ਅਸੀਂ ਕਿਸਾਨਾਂ ਦੇ ਲਈ ਛੋਟੀ ਪਹਿਲ ਤਾਂ ਕਰ ਹੀ ਸਕਦੇ ਹਾਂ। ਇਸ ਕਰਕੇ ਅਸੀਂ ਇਹ ਹਵੇਲੀ ਕਿਸਾਨਾਂ ਦੇ ਨਾਂ ਕਰ ਦਿੱਤੀ ਹੈ। ਕਿਸਾਨ ਕਦੇ ਵੀ ਆ ਕੇ ਇਸ ਹਵੇਲੀ ਦੇ ਵਿੱਚ ਕੋਈ ਵੀ ਪ੍ਰੋਗਰਾਮ ਰੱਖ ਸਕਦੇ ਨੇ, ਸਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੈ। ਅਸੀਂ ਖੁੱਲ੍ਹੇ ਮਨ ਦੇ ਨਾਲ ਇਹ ਕਿਸਾਨਾਂ ਨੂੰ ਹਵੇਲੀ ਸਮਰਪਿਤ ਕੀਤੀ ਹੈ। ਦੂਸਰੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਖਨੌਰੀ ਬਾਰਡਰ ਦੇ ਉੱਤੇ ਸ਼ਹੀਦ ਹੋਏ ਸ਼ੁਭਕਰਨ ਸਿੰਘ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ ਇਸ ਹਵੇਲੀ ਦੇ ਜ਼ਰੀਏ। ਸ਼ੰਭੂ ਬਾਰਡਰ ਦੇ ਉੱਤੇ ਆਪਣੇ ਕਰਜ਼ੇ ਨੂੰ ਮੁਆਫੀ ਦਿਵਾਉਣ ਦੇ ਲਈ ਉਹ ਨੌਜਵਾਨ ਜਿਹੜਾ ਹੈ ਕਿਸਾਨਾਂ ਦੇ ਨਾਲ ਖੜਾ ਹੋਇਆ ਸੀ, ਪਰ ਹਰਿਆਣਾ ਸਰਕਾਰ ਦੇ ਵੱਲੋਂ ਕਾਰਵਾਈ ਦੇ ਦੌਰਾਨ ਉਸ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ ਤੇ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜਿਸ ਕਾਰਨ ਅਸੀਂ ਇਹ ਹਵੇਲੀ ਕਿਸਾਨਾਂ ਦੇ ਨਾਮ ਕਰ ਦਿੱਤੀ ਹੈ ਤੇ ਕਿਸਾਨ ਕੁਝ ਵੀ ਇਸ ਹਵੇਲੀ ਦੇ ਵਿੱਚ ਆ ਕੇ ਕਰ ਸਕਦੇ ਆ। ਦੱਸ ਦਈਏ ਕਿ ਇਸ ਵੇਲੇ ਤੇਰਾਂ ਫਰਵਰੀ ਤੋਂ ਹੀ ਕਿਸਾਨ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਡਟੇ ਹੋਏ ਨੇ। ਕਿਸਾਨਾਂ ਦੇ ਵੱਲੋਂ ਮੰਗ ਹੈ ਕਿ ਸਾਨੂੰ ਐਮਐਸਪੀ ਦੀ ਲੀਗਲ ਗਾਰੰਟੀ ਦਿੱਤੀ ਜਾਵੇ ਤੇ ਨਾਲ ਹੀ ਹੋਰ ਉਹਨਾਂ ਦੀਆਂ ਮੁੱਖ ਬਾਰਾਂ ਮੰਗਾਂ ਨੇ, ਜਿਸ ਨੂੰ ਲੈ ਕੇ ਇਸ ਵੇਲੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਅੜੇ ਹੋਏ ਨੇ। ਹਾਲਾਂਕਿ ਸਰਕਾਰ ਦੇ ਵੱਲੋਂ ਚਾਰ ਤੋਂ ਪੰਜ ਮੀਟਿੰਗਾਂ ਦੇ ਸੱਦੇ ਉਹਨਾਂ ਨੂੰ ਦਿੱਤੇ ਗਏ ਸੀ, ਜਿਹੜੀਆਂ ਵੀ ਸਾਰੀਆਂ ਮੀਟਿੰਗਾਂ ਜਿਹੜੀਆਂ ਬੇਸਿੱਟਾ ਰਹੀਆਂ ਨੇ ਤੇ ਪੰਜਵੀਂ ਮੀਟਿੰਗ ਜਦੋਂ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਸੱਦਾ ਦਿੱਤਾ ਸੀ ਮੀਟਿੰਗ ਦਾ, ਉਸ ਵੇਲੇ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਇਹ ਕਿਹਾ ਗਿਆ, ਜਦੋਂ ਤੱਕ ਕੇਂਦਰ ਸਾਨੂੰ ਲਿਖਤ ਦੇ ਵਿੱਚ ਨਹੀਂ ਕਹਿੰਦਾ ਹੈ ਕਿ ਇਹ ਮੀਟਿੰਗ ਅਸੀਂ ਸਾਫ਼ ਤੌਰ ਦੇ ਉੱਤੇ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨਹੀਂ ਮੰਨਣਗੇ, ਅਸੀਂ ਕੋਈ ਵੀ ਮੀਟਿੰਗ ਨਹੀਂ ਕਰਾਂਗੇ। ਹਾਲਾਂਕਿ ਜਿਹੜਾ ਉਨੱਤੀ ਫਰਵਰੀ ਤੱਕ ਹੈ ਦਿੱਲੀ ਕੂਚ ਪ੍ਰੋਗਰਾਮ ਨੂੰ ਅਜੇ ਮੁਲਤਵੀ ਰੱਖਿਆ ਗਿਆ ਹੈ। ਹਾਲ ਅੱਜ ਇਸ ਦਿੱਲੀ ਕੂਚ ਪ੍ਰੋਗਰਾਮ ਦੀ ਮੀਟਿੰਗ ਕੀਤੀ ਜਾ ਰਹੀ ਹੈ, ਉਸ ਵਿੱਚ ਫੈਸਲਾ ਲਿਆ ਜਾਵੇਗਾ। ਇਸ ਪੂਰੇ ਅੰਦੋਲਨ ਦੇ ਦੌਰਾਨ ਹੁਣ ਤੱਕ ਅੱਠ ਮੌਤਾਂ ਹੋ ਚੁੱਕੀਆਂ ਹੈ। ਅੱਜ ਇੱਕ ਹੋਰ ਕਿਸਾਨ ਜਿਹੜੇ ਨੇ ਸ਼ਹੀਦ ਹੋ ਗਏ ਨੇ, ਅਚਾਨਕ ਉਹਨਾਂ ਦੀ ਸਿਹਤ ਵਿਗੜ ਗਈ ਹੈ। ਕਰਨੈਲ ਸਿੰਘ, ਜਿਨ੍ਹਾਂ ਦੀ ਉਮਰ ਪੰਜਾਹ ਸਾਲ ਦੱਸੀ ਜਾ ਰਹੀ ਹੈ। ਇਸ ਕਾਰਨ ਜਿਹੜੇ ਹੈ ਬਹੁਤ ਸਾਰੇ ਲੋਕ ਕਿਸਾਨਾਂ ਦੇ ਹੱਕ ਦੇ ਵਿੱਚ ਆ ਰਹੇ ਨੇ ਤੇ ਕੁਝ ਨਾ ਕੁਝ ਜਿੰਨਾ ਉਹਨਾਂ ਤੋਂ ਬਣਦਾ ਹੈ, ਸਰਦਾ ਹੈ, ਉਹ ਕਿਸਾਨਾਂ ਨੂੰ ਦੇ ਰਹੇ ਨੇ, ਤਾਂ ਜੋ ਕਿਸਾਨ ਆਪਣੀਆਂ ਮੰਗਾਂ ਦੇ ਲਈ ਖੜੇ ਹੋ ਸਕਣ ਤੇ ਇਸ ਅੰਦੋਲਨ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਯੋਗਦਾਨ ਪਾ ਰਹੇ ਨੇ। ਕੋਈ ਅ, ਨੌਜਵਾਨ ਜੋੜੇ ਨੇ, ਉਹ ਘਰਾਂ ਤੋਂ ਜਦੋਂ ਛੁੱਟੀ ਹੁੰਦੀ ਹੈ ਕਿਸੇ ਦਾ ਜਿਹੜਾ ਦੁੱਧ ਲਿਆਉਂਦੇ ਨੇ, ਕੋਈ ਘਰ ਤੋਂ ਰੋਟੀਆਂ ਬਣਾ ਕੇ ਲਿਆਉਂਦੇ ਨੇ, ਕੋਈ ਟੂਥਪੇਸਟ ਦੀ ਸੇਵਾ ਕਰ ਰਿਹਾ ਹੈ ਤੇ ਕੋਈ ਹਵੇਲੀ ਦੇ ਜ਼ਰੀਏ ਸਮਰਪਿਤ ਕਰਕੇ ਆਪਣਾ ਯੋਗਦਾਨ ਇਸ ਅੰਦੋਲਨ ਦੇ ਵਿੱਚ ਦੇ ਰਿਹਾ ਹੈ। ਅ, ਹਵੇਲੀ ਦੀਆਂ ਖੂਬਸੂਰਤ ਤਸਵੀਰਾਂ ਵੀ ਤੁਹਾਨੂੰ ਸੁਣਾਉਂਦੇ ਆ ਤੇ ਕੀ ਕੁਝ ਕਹਿਣਾ ਹੈ ਇਸ ਕਿਸਾਨ ਦਾ, ਉਹ ਵੀ ਅਸੀਂ ਸੁਣਦੇ ਹਾਂ।
ਅੱਛਾ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅ, ਹਵੇਲੀ ਜਿਸ ਤਰ੍ਹਾਂ ਫ੍ਰੀ ਕੀਤੀ ਕਿਸਾਨਾਂ ਲਈ?
ਅਸੀਂ ਜੋ ਸ਼ੁਭ ਕਰਨ ਦੀ ਮੌਤ ਹੋਈ ਹੈ ਜੀ ਉੱਥੇ, ਉਹ ਬਹੁਤ ਮਾੜੀ ਘਟਨਾ ਹੋਈ ਹੈ, ਕਿਉਂਕਿ ਇੱਕ ਬੰਦੇ ਉੱਥੇ ਗਏ ਤਾਂ ਸਰਕਾਰਾਂ ਨੇ ਉਸੇ ਗੋਲੀਆਂ ਮਾਰ ਕੇ ਉਸਦਾ ਅੰਤ ਕਰ ਦਿੱਤਾ ਵਿਚਾਰੇ ਦਾ। ਇਹਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਕਿਉਂਕਿ ਅਸੀਂ ਹਵੇਲੀ ਜਿਹੜੀ ਕਰੀਏ ਕਿਸਾਨਾਂ ਨੂੰ ਕਰਤੀ ਵੀ ਆਪਦੀ ਮੀਟਿੰਗ ਕਰਨ, ਜੇ ਕਿਸੇ ਨੇ ਖਾਣਾ ਪੀਣਾ ਤਾਂ ਉਹ ਵੀ ਸਾਡਾ ਫ੍ਰੀ ਆ। ਇਸ ਕਾਰਨ ਕਰਕੇ ਅਸੀਂ ਕਿਸਾਨਾਂ ਦੇ ਸੜਕ ਦੇ ਆਵਾਜਾਈ ਨੂੰ ਦੇਖਦੇ ਹੋ ਕਿ ਸਾਡੇ ਪਿੱਛੇ ਕਿਸਾਨ ਸੜਕਾਂ 'ਤੇ ਰੁਲਦੇ ਫਿਰਦੇ ਨੇ, ਅਸੀਂ ਵੀ ਇੱਕ ਕਿਸਾਨ ਦੇ ਪੁੱਤ ਹਾਂ, ਤਾਂ ਕਰਕੇ ਅਸੀਂ ਸਾਰੀ ਚੀਜ਼ ਇਹ ਫ੍ਰੀ ਕਰਤੀ। ਜੇ ਅਗਰ ਵਿਆਹ ਸਾਡੇ ਆਉਂਦਾ ਤਾਂ ਅਸੀਂ ਵਿਆਹ ਵੀ ਕੈਂਸਲ ਕਰ ਸਕਦੇ ਹਾਂ, ਪਰ ਅਸੀਂ ਕਿਸਾਨਾਂ ਨੂੰ ਇਹ ਅਰਪਿਤ ਕਰਤੀ।